ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿੱਥੇ ਕਿ ਕਸੂਤੇ ਫਸ ਗਏ ਨੇ ਜਾਂ ਫਿਰ ਕਹਿ ਲਈਏ ਕਿ ਫਸਾਏ ਜਾ ਰਹੇ ਨੇ। ਇੱਕ ਪਾਸੇ ਜਿੱਥੇ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਰੱਜ ਕੇ ਵਿਰੋਧ ਕੀਤਾ ਗਿਆ ਕਿਸਾਨਾਂ ਵੱਲੋਂ, ਹਰੇਕ ਵਰਗ ਦੇ ਲੋਕਾਂ ਵੱਲੋਂ, ਤੇ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ ਜੋ ਹੈ ਬਿਆਨਬਾਜ਼ੀ ਕਰਦੇ ਨਜ਼ਰ ਆ ਰਹੇ ਨੇ ਜਿਹੜੇ ਨਵੇਂ ਇੰਚਾਰਜ ਬਣੇ ਨੇ Manish Sisodia। ਜਿਹੜੇ Manish Sisodia ਨੇ ਉਹ ਗੁੰਡਾਗਰਦੀ ਕਰਕੇ ਗੱਲ ਨੂੰ ਸਮਝਾ ਰਹੇ ਨੇ, ਕੀ ਹਦਾਇਤਾਂ ਦੇ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ, ਪਹਿਲਾਂ ਤੁਹਾਨੂੰ ਉਹ ਸੁਣਾਣੇ ਆ, ਉਸ ਤੋਂ ਬਾਅਦ ਗੱਲਬਾਤ ਕਰਾਂਗੇ।
के चुनाव जितवाने के लिए साम, दाम, दंड, भेद, सच, झूठ, क्वेश्चन, आंसर, लड़ाई झगड़ा जो करना पड़ेगा करेंगे। तैयार है? जोश के साथ। बहुत बढ़िया। दो हजार सत्ताईस के चुनाव जितवाने के लिए साम, दाम, दंड, भेद, सच, झूठ, क्वेश्चन, आंसर, लड़ाई झगड़ा जो करना पड़ेगा करेंगे। तैयार है? जोश के साथ।
ਇਹ ਕਿੱਦਾਂ ਦੀਆਂ ਹਦਾਇਤਾਂ ਦੇ ਰਹੇ ਨੇ ਜੋ ਨੇ Manish Sisodia? ਉਹਨਾਂ ਵੱਲੋਂ ਕਹਿ ਰਹੇ ਨੇ ਕਿ ਅਸੀਂ ਜੋ ਹੈ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਜਿੱਤਣ ਵਾਸਤੇ ਜੇਕਰ ਸਾਨੂੰ ਡੰਡਾ ਚੱਕਣਾ ਪਿਆ ਸੀ ਉਹ ਵੀ ਚੱਕਾਂਗੇ, ਜੇਕਰ ਸਾਨੂੰ ਕੋਈ ਸਜ਼ਾ ਦੇਣੀ ਪਈ ਉਹ ਵੀ ਦਿਆਂਗੇ। ਲੇਕਿਨ ਇਹ Manish Sisodia ਭੁੱਲ ਗਏ ਨੇ ਕਿ ਪੰਜਾਬ ਦੇ ਲੋਕਾਂ ਨੂੰ ਜੇਕਰ ਪਿਆਰ ਨਾਲ ਕੰਮ ਲੈਣਾ ਵੀ ਆਉਂਦਾ ਹੈ ਤਾਂ ਉਹਨਾਂ ਨੂੰ ਦੇਣਾ ਵੀ ਆਉਂਦਾ ਹੈ। ਜੇਕਰ ਪੰਜਾਬ ਦੇ ਲੋਕ ਪਿਆਰ ਨਾਲ ਚੱਲ ਰਹੇ ਨੇ ਤਾਂ ਉਹਨਾਂ ਨੂੰ ਪਿਆਰ ਨਾਲ ਚੱਲਣ ਦਿਓ, ਕਿਉਂਕਿ ਉਹ ਪਹਿਲਾਂ ਹੀ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਤਾਂ ਤੁਹਾਨੂੰ ਆਪਦਾ ਜਿਹੜਾ ਅੱਗਾ ਵਿਖਾ ਹੀ ਚੁੱਕੇ ਨੇ, ਤੁਹਾਨੂੰ ਕਿਸਾਨ ਵੀ ਵਿਖਾ ਚੁੱਕੇ ਨੇ, ਹਰੇਕ ਵਰਗ ਦੇ ਲੋਕ ਵਿਖਾ ਚੁੱਕੇ ਨੇ। ਜਿੰਨਾ ਚਿਰ ਪੰਜਾਬ ਦਾ ਲੋਕਤੰਤਰ ਚੁੱਪ ਬੈਠਾ ਹੈ ਓਨੀ ਦੇਰ ਹੀ ਸ਼ਾਂਤੀ ਹੈ। ਜੇਕਰ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੁਸੀਂ ਜਿੱਤਣੀਆਂ ਨੇ, ਜਦੋਂ ਕਿ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਕਹਿੰਦੇ ਸੀ ਕਿ ਅਸੀਂ ਵੋਟਾਂ ਮੰਗਣ ਤਾਂ ਹੀ ਆਵਾਂਗੇ ਜੇਕਰ ਅਸੀਂ ਪੰਜਾਬ ਦੇ ਵਿੱਚ ਕੰਮ ਕੀਤਾ ਹੋਵੇਗਾ, ਤਾਂ ਫਿਰ ਹੁਣ ਆਹ ਦੰਦ ਭੇਟ ਦੇਣ ਦੀਆਂ ਗੱਲਾਂ ਕਿੱਥੋਂ ਆ ਗਈਆਂ? ਇਹ Manish Sisodia ਕਿੱਦਾਂ ਦੀਆਂ ਗੱਲਾਂ ਕਰਦੇ ਨਜ਼ਰ ਆ ਰਹੇ ਨੇ? ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ 'ਚ ਜਦੋਂ ਜਿਤਾਇਆ, ਉਦੋਂ ਅਰਵਿੰਦ ਕੇਜਰੀਵਾਲ ਕਹਿੰਦੇ ਸੀ ਕਿ ਅਸੀਂ ਕੰਮ ਕਰਕੇ ਵਿਖਾਵਾਂਗੇ, ਸਾਡਾ ਕੰਮ ਬੋਲੇਗਾ, ਨਾ ਕਿ ਸਾਨੂੰ ਵੋਟ ਮੰਗਣ ਜਾਣਾ ਪਵੇਗਾ। ਤੇ ਹੁਣ ਦੂਸਰੇ ਪਾਸੇ ਉਹ ਗੁੰਡਾਗਰਦੀ ਤੇ ਉਤਰ ਆਏ ਨੇ। ਇਹ ਗੁੰਡਾਗਰਦੀ ਪੰਜਾਬ ਦੇ ਵਿੱਚ ਨਹੀਂ ਚੱਲਣੀ, ਇਹਨੂੰ ਪੰਜਾਬ ਦੇ ਵਿੱਚ ਨਾ ਤੁਸੀਂ ਲਿਆ ਸਕਦੇ ਹੋ, ਨਾ ਪੰਜਾਬ ਇਸ ਨੂੰ ਕਬੂਲ ਕਰੇਗਾ। ਜੇਕਰ ਪੰਜਾਬ ਨੂੰ ਪਿਆਰ ਦੇਣਾ ਆਉਂਦਾ ਹੈ ਤੇ ਪੰਜਾਬ ਨੂੰ ਆਪਦਾ ਪਿਆਰ ਵਾਪਸ ਵੀ ਲੈਣਾ ਆਉਂਦਾ ਹੈ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹਨਾਂ ਗੱਲਾਂ ਤੋਂ ਸਾਵਧਾਨ ਹੋ ਜਾਣ, ਕਿਉਂਕਿ ਜੇਕਰ ਦੋ ਹਜ਼ਾਰ ਸਤਾਈ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ 'ਚ ਇਹਨਾਂ ਦੀ ਸਰਕਾਰ ਰਿਪੀਟ ਹੋਈ ਹੈ ਤਾਂ ਉਹ ਕਿਸੇ ਇਹਨਾਂ ਦੇ ਕੰਮਾਂ ਕਰਕੇ ਹੋਣੀ ਹੈ, ਨਾ ਕਿ ਇਹੋ ਜਿਹੀਆਂ ਜਿਹੜੀਆਂ ਤਸੀਹੇ ਜਾਂ ਕਹਿ ਲਈਏ ਇਹੋ ਜਿਹੀਆਂ ਗੱਲਾਂ ਜਾਂ ਇਹੋ ਜਿਹੀਆਂ ਅਣ ਅਣਸੁਣੀਆਂ ਗੱਲਾਂ ਜਿਹੜੀਆਂ Manish Sisodia ਵੱਲੋਂ ਕਹੀਆਂ ਜਾ ਰਹੀਆਂ ਨੇ। ਧੰਨਵਾਦ।